ਜਿਹੜੀ ਇਹ ਸਾਰੀ ਪੇਮੈਂਟ ਹੈ, ਪੇਮੈਂਟ ਜਾਂਦੀ ਕਿੱਥੇ ਆ, ਅਪਰੂਵ ਕੌਣ ਕਰਦਾ ਹੈ, ਕੀ ਪ੍ਰੋਸੈਸ ਹੁੰਦਾ ਹੈ?
ਇਹ ਐਪ 'ਚ ਹੀ ਹੈ ਜੀ, ਇਸ ਤੋਂ ਅੱਗੇ ਦਾ ਕਹਾਣੀ ਨਹੀਂ ਪਤਾ। ਇੰਨੀ ਕਹਾਣੀ ਪਤਾ ਵੀ 75 ਰੁਪਏ ਕਟਾਉਂਦੇ ਆ, ਇੰਨੇ ਤੁਹਾਡੇ ਸਾਹਮਣੇ ਆ ਵੀ ਇੰਨੇ ਪੈਸੇ ਚਲੇ ਗਏ।
ਕੀ ਉਹ ਵੀ ਇਹੀ ਕਹਿੰਦੇ ਸੀ ਕਿ ਪੈਸੇ ਲੈ ਕੇ ਪ੍ਰਧਾਨ ਬਣਾਉਂਦੇ ਨੇ, ਤੇ ਹੁਣ ਯੂਥ ਦੇ ਜੇ ਲੀਡਰਾਂ ਨੂੰ ਹੀ ਏਦਾਂ ਬਣਾ ਰਹੇ ਨੇ ਤੇ ਇਹ ਤਾਂ ਚੀਜ਼ ਬਹੁਤ ਗਲਤ ਹੈ। ਜਿਹੜੀ ਹੁਣ 75 ਰੁਪਏ ਦੀ ਨਈ ਗੱਲ ਸਾਹਮਣੇ ਆਈ ਹੈ, ਜਿਹਦੇ ਨਾਲ ਇੰਨਾ ਪੈਸਾ ਦਿੱਲੀ ਦੇ ਵਿੱਚ ਜਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਦੇ ਉੱਤੇ ਵੀ ਕਈ ਵਾਰੀ ਲਾਂਛਨ ਲੱਗਦੇ ਨੇ ਕਿ ਇਹ ਵੀ ਦਿੱਲੀ ਦੀ ਪਾਰਟੀ ਹੈ, ਦਿੱਲੀ ਵਾਲੇ ਕੰਟਰੋਲ ਕਰ ਰਹੇ ਨੇ। ਤੇ ਕਾਂਗਰਸ ਦੇ ਵਿੱਚ ਧੜੇਬੰਦੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਉੱਥੋਂ ਨਿਕਲ ਕੇ ਆਏ ਹੋ ਧੜੇਬੰਦੀ ਚੋਂ, ਤੇ ਤੁਹਾਨੂੰ ਕੀ ਲੱਗਦਾ ਉਹ ਧੜੇਬੰਦੀ ਹੁਣ 2027 ਦੇ ਵਿੱਚ ਉਹਨੂੰ ਵੱਡਾ ਫਰਕ ਪਾ ਸਕਦੀ ਹੈ?
ਕਾਂਗਰਸ ਨੂੰ ਕਾਂਗਰਸ ਹੀ ਹਰਾਉਂਦੀ ਹੈ।
ਤੇ ਯੂਥ ਨੂੰ ਸਹੀ ਪਾਸੇ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਲਾ ਰਹੀ ਹੈ ਜੀ? 2027 ਦੀ ਸਿਆਸਤ ਦੇ ਵਿੱਚ ਹੁਣ ਕਾਫੀ ਵੱਡੇ ਬਦਲਾਵ ਦੇਖਣ ਨੂੰ ਮਿਲਣਗੇ ਤੇ ਬਦਲਾਵ ਦੀ ਸਰਕਾਰ ਜਿਹੜੀ ਨੂੰ 4 ਸਾਲ ਪੂਰੇ ਹੋ ਚੁੱਕੇ ਨੇ, ਅੱਜ ਉਹਨਾਂ ਦੇ ਯੁਵਾ ਨੇਤਾ ਕਹਿ ਸਕਦੇ ਆ ਸਾਡੇ ਨਾਲ ਮੌਜੂਦ ਨੇ Rahul Qadian ਜੀ। ਸਰ, ਤੁਹਾਡਾ Punjab click tv ਦੇ ਉੱਤੇ ਸਵਾਗਤ ਹੈ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ, ਜਿਹਨੇ ਤੁਹਾਡੇ ਭਰਾ ਨੂੰ ਮੌਕਾ ਦਿੱਤਾ ਇੱਥੇ ਆਉਣ ਦਾ। ਬਹੁਤ ਬਹੁਤ ਧੰਨਵਾਦ Punjab click TV channel ਦਾ।
ਤੇ ਸਰ, ਮੇਰਾ ਸ਼ੁਰੂਆਤ ਇਸ ਗੱਲ ਤੋਂ ਹੋਏਗੀ ਕਿ ਪਹਿਲਾਂ ਆਪਾਂ ਆਫ the topic ਹੀ ਚਲੇ ਜਾਂਦੇ ਹਾਂ। ਆਪਾਂ ਪਹਿਲਾਂ ਗੱਲ ਕਰਦੇ ਹਾਂ, ਤੁਸੀਂ ਕਾਂਗਰਸ ਕਿਉਂ ਛੱਡੀ?
ਉਹਦੇ ਭੋਲਾ ਜੀ, ਤੁਸੀਂ ਤੇ ਪਹਿਲਾਂ ਹੀ ਸਵਾਲ ਔਖਾ ਪੁੱਛ ਲਿਆ। ਕਾਫੀ ਰੀਜ਼ਨ ਸੀਗੇ ਬਿਹਾਈਂਡ ਦਾ ਸੀਨਸ, ਕਾਫੀ ਸੀਗੇ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਸੀ ਲੋਕਲ ਲੈਵਲ ਤੇ। ਕੁਛ ਉੱਥੇ ਆਪਣੀ ਵਰਕਰ ਦਾ ਜਿਹੜਾ ਮੁੱਲ ਹੈ, ਮੈਂ ਯੂਥ ਕਾਂਗਰਸ 'ਚ ਵੀ ਰਿਹਾ, NSUI 'ਚ ਵੀ ਰਿਹਾ।
ਮੈਂ ਤੁਹਾਨੂੰ ਇਹ ਕਹੂੰਗਾ ਕਿ ਪਹਿਲਾਂ ਆਪਾਂ ਦਰਸ਼ਕਾਂ ਨੂੰ ਦੱਸ ਦਈਏ ਕਿ ਤੁਸੀਂ ਕਿਹੜੇ-ਕਿਹੜੇ ਅਹੁਦਿਆਂ ਤੇ ਰਹੇ ਸੀ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਤੇ ਕਦੋਂ ਛੱਡੀ ਤੇ ਕਿੰਨੇ ਸਾਲ ਹੋ ਚੁੱਕੇ ਨੇ ਤੁਹਾਨੂੰ ਆਮ ਆਦਮੀ ਪਾਰਟੀ ਦੇ ਵਿੱਚ?
ਮੈਂ 2019 ਦੇ ਵਿੱਚ ਜੀ ਯੂਥ ਕਾਂਗਰਸ ਦੀ ਇਲੈਕਸ਼ਨ ਲੜੀ ਸੀ ਜ਼ਿਲ੍ਹਾ ਪ੍ਰਧਾਨ ਦੀ, ਆਪਣੇ ਦਮ 'ਤੇ ਆ ਕੇ ਮੈਂ ਲੜੀ।
ਹੂੰ
ਉੱਧਰ ਮੇਰੇ ਉਲਟ ਸੀਗੇ ਵਰਿੰਦਰਮੀਤ ਸਿੰਘ ਪਾੜਾ ਦੇ ਬ੍ਰਦਰ ਬਲਜੀਤ ਸਿੰਘ ਪਾੜਾ ਜੀ, ਉਹਨਾਂ ਦੇ ਅਗੇਂਸਟ ਮੈਂ ਇਲੈਕਸ਼ਨ ਲੜੀ ਸੀ ਅਤੇ ਵਾਈਸ ਪ੍ਰਧਾਨ ਮੈਂ ਜ਼ਿਲ੍ਹੇ ਦਾ ਬਣਿਆ ਸੀ ਉਦੋਂ।
ਹੂੰ ਹੂੰ
ਆਪਣਾ ਉਦੋਂ ਤਜਰਬਾ ਨਹੀਂ, ਨਵੇਂ ਨਵੇਂ ਹੀ, ਉਹ ਤਰਨਾਟ ਬੰਦੇ ਸੀ, ਪੂਰਾ ਤਜਰਬਾ ਸੀ ਉਹਨਾਂ ਨੂੰ, ਅਤੇ ਆਪਾਂ ਨਵੇਂ ਨਵੇਂ ਕੁੱਦ ਪਏ।
ਹੂੰ ਹੂੰ
ਉਦੋਂ ਕੋਈ ਮੰਨਦਾ ਨਹੀਂ ਵੀ ਇਲੈਕਸ਼ਨ, ਮੈਂ ਕਿਹਾ ਮੈਂ ਲੜੂੰਗਾ, ਕੋਈ ਗੱਲ ਨਹੀਂ। ਆਪਾਂ ਲੜੇ, ਚਲੋ ਜਿੱਦਾਂ ਵੀ ਬਣਿਆ ਆਪਾਂ ਵਾਈਸ ਪ੍ਰਧਾਨ।
ਹੂੰ
ਥੋੜ੍ਹੀਆਂ ਵੋਟਾਂ, ਮੈਨੂੰ ਐਡਾ ਕੋਈ ਤਜਰਬਾ ਨਹੀਂ ਸੀ ਵੀ ਐਡਾ ਤਗੜਾ ਸਿਸਟਮ ਹੁੰਦਾ, ਫਿਰ ਵੀ ਚਲੋ ਮੈਂ ਵਾਈਸ ਪ੍ਰਧਾਨ ਬਣਿਆ।
ਹੂੰ
ਉਸ ਤੋਂ ਬਾਅਦ ਪਾਰਟੀ ਨੇ ਦੇਖਿਆ ਵੀ ਠੀਕ ਆ ਮੁੰਡਾ, ਕੰਮ ਕਰਨ ਵਾਲਾ ਆ। ਉਸ ਤੋਂ ਬਾਅਦ ਉਹਨਾਂ ਮੈਨੂੰ ਜੁਆਇੰਟ ਸੈਕਟਰੀ ਫਿਰ ਬਣਾ ਤਾ। ਐਵੇਂ ਐਵੇਂ ਬਸ ਫਿਰ ਸਟੈਪ ਚੜ੍ਹਦੇ ਗਏ। ਪਰ ਜਦੋਂ ਆਪਾਂ ਉੱਪਰ ਹਰਿਆਰਕੀ 'ਤੇ ਜਾਂਦੇ ਰਹੇ, ਫਿਰ ਉੱਥੇ ਜਾ ਕੇ ਸਮਝ ਲੱਗੀ ਵੀ ਨਹੀਂ, ਇੱਥੇ ਵੀ ਜਿਹੜਾ ਵਰਕਰ ਦਾ ਪੈਸੇ ਲਾਣੇ ਪੈਂਦੇ ਆ, ਦਿੱਲੀ ਜਾਣਾ ਪੈਂਦਾ, ਬੱਸਾਂ ਭਰਨੀਆਂ ਪੈਂਦੀਆਂ, ਉਹਦੇ ਲਈ ਵੀ ਪੈਸੇ ਚਾਹੀਦੇ ਆ। ਵੀ ਸਾਰਾ ਸਿਸਟਮ ਮਨੀ ਨਾਲ ਚੱਲਦਾ।
ਹੂੰ।
ਅਤੇ ਫਿਰ ਐਵੇਂ ਤੁਸੀਂ ਉੱਪਰ ਤੱਕ ਨਹੀਂ ਜਾ ਸਕਦੇ ਜਦੋਂ ਤੱਕ ਤੁਸੀਂ ਧੜਿਆਂ 'ਚ ਫਿੱਟ ਨਾ ਹੋਵੋ ਜਾਂ ਤੁਹਾਡੇ ਕੋਲ ਪੈਸੇ ਖੁੱਲ੍ਹੇ ਚਾਹੀਦੇ।
ਜਿੱਥੇ ਹੁਣ ਕਈ ਬੜੇ ਦਾਅਵੇ ਵੀ ਲਾਉਂਦੇ ਨੇ ਕਿ ਹੁਣ ਆਮ ਘਰਾਂ ਦੇ ਮੁੰਡਿਆਂ ਨੂੰ ਅੱਗੇ ਲੈ ਕੇ ਆਇਆ ਜਾਏਗਾ, ਤੁਸੀਂ ਇਸ ਚੀਜ਼ ਤੇ ਕਿਵੇਂ ਸੋਚਦੇ ਹੋ? ਕਿਉਂਕਿ ਹੁਣ ਤੁਸੀਂ ਉਸ ਚੀਜ਼ ਦੇ ਵਿੱਚੋਂ ਨਿਕਲ ਕੇ ਦੂਜੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਹੋ, ਰੂਲਿੰਗ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਹੋ, ਤੇ ਉਹ ਹੁਣ ਕਹਿੰਦੇ ਨੇ ਕਿ 70 ਤੋਂ 80 ਚਿਹਰੇ ਅਸੀਂ ਨਵੇਂ ਲੈ ਕੇ ਆਵਾਂਗੇ, ਆਮ ਘਰਾਂ ਦੇ ਮੁੰਡੇ ਹੁਣ ਅੱਗੇ ਆਣਗੇ।
ਤੁਸੀਂ ਕਾਂਗਰਸ ਦੀ ਗੱਲ ਕਰ ਰਹੇ ਹੋ?
ਹਾਂਜੀ।
ਹਾਂ, ਰਾਜਾ ਵੜਿੰਗ ਜੀ ਦਾ ਸੀਗਾ ਇਹ ਬਿਆਨ ਬਈ 70 ਤੋਂ 80 ਨਵੇਂ ਚਿਹਰੇ ਆਉਣਗੇ ਅੱਗੇ।
ਹਾਂਜੀ।
ਬਟ ਇੱਕ ਸਟਰਕਚਰ ਹੀ ਐਵੇਂ ਦਾ ਵੀ ਉਹ ਚਿਹਰੇ ਅੱਗੇ ਆਉਣਗੇ ਕਿੱਦਾਂ?
ਹੂੰ।
ਚਿਹਰੇ ਤੇ ਅੱਗੇ ਉਹੀ ਆਉਣਗੇ ਜਿਹੜੇ ਯੂਥ ਕਾਂਗਰਸ ਦੇ ਵੱਲੋਂ ਕਹਿੰਦੇ ਆ ਵੀ ਆਪਾਂ ਇੱਕ ਸਟਰਕਚਰ ਬਣਾਇਆ, ਬਟ ਉਹ ਸਟਰਕਚਰ ਹੀ ਗਲਤ ਹੈ। ਉਹ ਡੈਲੀਗੇਟਸ ਵਾਲਾ ਸਟਰਕਚਰ ਸ਼ੁਰੂ ਹੋਇਆ ਸੀ, ਨਾ ਕਿ ਪੈਸਿਆਂ ਦੀ ਗੇਮ ਸ਼ੁਰੂ ਹੋਈ ਸੀ।
ਹੂੰ। ਹੂੰ।
ਹੁਣ ਮੈਂ ਕੱਲ੍ਹ ਵੀ ਜਿਹੜੀ ਮੀਡੀਆ 'ਤੇ ਮੈਨੂੰ ਪੂਰੇ ਪੰਜਾਬ 'ਚੋਂ ਕਈ ਕਾਂਗਰਸੀ ਭਰਾ ਦੇ ਮਿੱਤਰ ਆਪਣੇ ਹੀ ਹੈ, ਪੁਰਾਣੇ ਆ ਸਾਰਿਆਂ ਦੇ, BJP ਵਾਲਿਆਂ ਦੇ ਵੀ, ਵਾਕਈ ਯਾਰ ਇਹ ਤੇ ਗੱਲ ਹੀ ਬੜੀ ਖਰਾਬ ਹੈ।
ਹੂੰ। ਹੂੰ।
ਕਾਂਗਰਸੀ ਕਈ ਮੈਨੂੰ, ਮੈਂ ਤੁਹਾਨੂੰ ਆਫ the record ਕੱਢ ਕੇ ਵਿਖਾਊਂਗਾ ਵੀ ਉਹ ਆਂਦੇ ਯਾਰ ਸ਼ੁਕਰ ਆ ਭਰਾਵਾ ਕੋਈ ਤੇ ਬੋਲਿਆ, ਅਸੀਂ ਤੇ ਆਪਣੀ ਪਾਰਟੀ 'ਚ ਰਹਿ ਕੇ ਬੋਲ ਨਹੀਂ ਸਕਦੇ, ਪਰ ਸਾਡਾ ਵੀ ਇੰਨਾ ਬੁਰਾ ਹਾਲ ਆ।
ਹੂੰ।
ਕਈ ਮੁੰਡੇ ਜ਼ਿਲ੍ਹਾ ਪ੍ਰਧਾਨ, ਹਲਕਾ ਪ੍ਰਧਾਨ, 10-10 ਸਾਲ ਪੁਰਾਣੇ ਲੌਬੀਆਂ 'ਚ ਫਿੱਟ ਹੋਏ ਤੇ ਉਹ ਪੰਜਾਬ ਪ੍ਰਧਾਨ ਬਣਨ ਦੀ ਕੈਪੈਸਿਟੀ ਰੱਖਦੇ ਆ, ਜਿੰਨਾ ਉਹਨਾਂ ਦਾ ਸਰਕਲ ਹੈ।
ਹੂੰ।
ਬਟ 10 ਕਰੋੜ ਰੁਪਈਆ ਕੌਣ ਲਿਆਏਗਾ ਜੀ?
ਤੇ 10 ਕਰੋੜ ਵਾਲੀ ਕੀ ਕਹਾਣੀ ਹੈ? ਯੂਥ ਕਾਂਗਰਸ ਦੀਆਂ ਜਿਹੜੀ ਵੋਟਾਂ ਉਹਦੀ ਗੱਲ ਕਰ ਰਹੇ ਹੋ ਤੁਸੀਂ ਕਿ ਕਿਹਦੀ ਗੱਲ ਕਰ ਰਹੇ ਹੋ?
ਮੈਂ ਯੂਥ ਕਾਂਗਰਸ ਦੀਆਂ ਵੋਟਾਂ ਦੀ ਗੱਲ ਕਰ ਰਿਹਾ ਜੀ।
ਤੇ ਇਹਦੇ ਵਿੱਚ ਕੀ ਪ੍ਰੋਸੈਸ ਹੁੰਦਾ ਹੈ, ਕਿੱਦਾਂ ਹੁਣ ਯੂਥ ਕਾਂਗਰਸ ਦੀਆਂ ਵੋਟਾਂ ਪੈ ਰਹੀਆਂ ਨੇ, ਇਹ ਸਾਰਾ ਸਮਝਾਓ ਸਾਡੇ ਦਰਸ਼ਕਾਂ ਨੂੰ।
ਇਹਦੀ ਇਹਨਾਂ ਨੇ ਇੱਕ ਐਪ ਹੈ ਜੀ, ਵਿਦ IYC app.
ਹਾਂਜੀ।
ਉਸ ਐਪ 'ਤੇ ਆਪਾਂ ਜਾਣਾ, ਉਸ ਐਪ 'ਤੇ ਜਾ ਕੇ ਆਪਣੀ ਡਿਟੇਲਸ ਭਰਨੀ ਹੈ, ਫੋਨ ਦੇ ਉੱਤੇ OTP ਆਉਣਾ, ਇੱਕ ਵੀਡੀਓ ਰਿਕਾਰਡ ਹੋਣੀ ਜਿਹਦੇ 'ਚ ਉਹਨਾਂ ਨੇ ਕਹਿਣਾ ਵੀ ਮੈਂ ਇੰਡੀਅਨ ਯੂਥ ਕਾਂਗਰਸ ਦਾ ਸਾਥੀ ਬਣਨ ਜਾ ਰਿਹਾ।
ਹੂੰ। ਹੂੰ।
ਉਸ ਤੋਂ ਬਾਅਦ 75 ਰੁਪਏ ਫੀਸ ਕੱਟੀ ਜਾਣੀ ਹੈ। 75 ਰੁਪਏ ਫੀਸ ਕੱਟ ਕੇ ਤੁਹਾਡੀ ਵੋਟ ਵੈਰੀਫਾਈਡ ਹੋ ਗਈ।
ਹੂੰ।
ਪਿਛਲੇ ਵਾਰ ਅਕਸ਼ੇ ਸ਼ਰਮਾ ਜੀ ਤੇ ਜਦੋਂ ਮੋਹਿਤ ਮਹਿੰਦਰਾ ਜੀ ਇਲੈਕਸ਼ਨ ਲੜੇ, ਉਦੋਂ 8.5 ਲੱਖ VOTING ਹੋਈ ਸੀ।
ਹਾਂਜੀ। ਹੂੰ।
ਇਸ ਵਾਰ ਐਸਟੀਮੇਟ ਹੈ, ਕਿਉਂਕਿ ਦਾਅਵੇਦਾਰ ਵੱਡੇ ਆ, ਕਾਫੀ ਹੈ, ਵੀ ਪੰਜਾਬ ਦੇ ਵਿੱਚੋਂ 10 ਕੁ ਲੱਖ VOTING ਦਾ ਐਸਟੀਮੇਟ ਹੈ ਜਿਹੜਾ, ਤੇ 10 ਲੱਖ ਨੂੰ ਤੁਸੀਂ ਕਰ ਲਓ 75 ਰੁਪਏ ਨਾਲ 7.5 ਕਰੋੜ, ਤੇ ਉਹੀ ਬਣ ਗਿਆ ਜਿਹੜਾ ਪੰਜਾਬ ਚੋਂ ਦਿੱਲੀ ਚੱਲ ਜਾਣਾ, ਬਣ ਗਿਆ।
ਹੂੰ। ਹੂੰ।
ਸਿੱਧਾ ਸਿੱਧਾ ਹਿਸਾਬ ਹੈ। ਮੈਂ ਤੁਹਾਨੂੰ ਗੂਗਲ 'ਤੇ ਕੱਢ ਕੇ ਵਿਖਾ ਸਕਦਾ ਵੀ IYC Google 'ਤੇ ਭਰੋ, IYC membership ਕੱਢੋ, ਤੇ ਉਹਦੇ ਵਿੱਚ ਅੱਜ ਤੱਕ ਮੇਰੇ ਖਿਆਲ ਨਾਲ 2-2.5 ਲੱਖ ਦੇ ਲਾਗੇ ਲਾਗੇ VOTING ਹੋ ਗਈ ਹੈ।
ਹੂੰ।
ਤੇ 2-2.5 ਲੱਖ ਨੂੰ ਵੀ ਗੁਣਾ ਕਰ ਲਓ 75 ਨਾਲ, ਉਹੀ ਬੜੇ ਪੈਸੇ ਬਣ ਜਾਂਦੇ ਜਿਹੜੇ ਹੁਣ ਤੱਕ ਚੱਲ ਗਏ। ਤੇ ਅਜੇ 30 ਤਰੀਕ ਤੱਕ ਆਪਣੀ VOTING ਚੱਲਣੀ ਹੈ, ਉਦੋਂ ਤੱਕ ਤੁਸੀਂ ਹਿਸਾਬ ਲਾ ਲਿਓ ਫਿਰ ਵੀ ਕਿੱਥੇ ਗੇਮ ਜਾਣੀ ਹੈ। ਮੈਂ ਅੱਜ ਹੀ ਵੇਖਣ ਡਿਆ ਸੀ ਵੀ ਹੁਣ ਤੱਕ VOTING ਕਿੰਨੀ ਹੋ ਗਈ। ਮੈਂ ਡਾਟਾ ਕੱਢ ਕੇ ਰੱਖਿਆ, ਮੈਂ ਤੁਹਾਨੂੰ ਵਿਖਾ ਦੂੰਗਾ। ਹਾਂ, ਆਹ ਮੈਂ ਕੱਢ ਕੇ ਰੱਖੀ ਕੱਲ੍ਹ ਦਾ, ਯੈਸਟਰਡੇ 11:15 ਤੇ।
ਹੂੰ
ਕੱਲ੍ਹ ਤੱਕ ਐਨਰੋਲਡ ਮੈਂਬਰ ਹੋ ਗਏ ਸੀ 2,68,503।
ਹੂੰ
ਉੱਥੇ ਉੱਤੇ ਸਾਫ਼-ਸਾਫ਼ ਲਿਖਿਆ ਕਿ ਟੋਟਲ ਇਨਰੋਲਡ ਮੈਂਬਰਸ ਪੇਡ 1,70,194, 98,000 ਅਜੇ ਪੇਡ ਹੋਣ ਵਾਲਾ ਰਹਿੰਦਾ।
ਹਾਂ ਹਾਂ।
ਇਹ ਗੂਗਲ ਕ੍ਰੋਮ ਦੇ ਉੱਤੇ IYC ਭਰੋਗੇ ਤਾਂ ਡਾਟਾ ਸਾਰਾ ਔਨਲਾਈਨ ਪਿਆ।
ਤੇ ਜਿਹੜੀ ਇਹ ਸਾਰੀ ਪੇਮੈਂਟ ਹੈ, ਪੇਮੈਂਟ ਜਾਂਦੀ ਕਿੱਥੇ ਆ? ਅਪਰੂਵ ਕੌਣ ਕਰਦਾ ਹੈ? ਕੀ ਪ੍ਰੋਸੈਸ ਹੁੰਦਾ ਹੈ?
ਇਹ ਐਪ 'ਚ ਹੀ ਹੈ ਜੀ, ਇਸ ਤੋਂ ਅੱਗੇ ਦਾ ਕਹਾਣੀ ਨਹੀਂ ਪਤਾ। ਇੰਨੀ ਕਹਾਣੀ ਪਤਾ ਵੀ 75 ਰੁਪਏ ਕਟਾਉਂਦੇ ਆ ਇੰਨੇ, ਤੁਹਾਡੇ ਸਾਹਮਣੇ ਆ ਵੀ ਇੰਨੇ ਪੈਸੇ ਚਲੇ ਗਏ। ਉਹਨਾਂ ਲਿਖਿਆ ਵੀ ਪੇਡ ਹੈ, ਪੇਡ ਵੋਟ ਤੇ ਅਨਪੇਡ ਕਿੰਨੀ ਰਹਿ ਗਈ।
ਤੇ ਫਿਰ ਇਹ ਨਵਜੋਤ ਕੌਰ ਸਿੱਧੂ ਜੀ ਦਾ ਬਿਆਨ ਤਾਂ ਬਿਲਕੁਲ ਸਹੀ ਹੁੰਦਾ ਹੈ,
ਮੈਂ ਐਗਰੀ ਕਰਦਾ ਉਸ ਗੱਲ ਨਾਲ, ਐਗਰੀ ਕਰਦਾ।
ਕਿਉਂਕਿ ਉਹ ਵੀ ਇਹੀ ਕਹਿੰਦੇ ਸੀ ਕਿ ਪੈਸੇ ਲੈ ਕੇ ਪ੍ਰਧਾਨ ਬਣਾਉਂਦੇ ਨੇ, ਤੇ ਹੁਣ ਯੂਥ ਦੇ ਜੇ ਲੀਡਰਾਂ ਨੂੰ ਹੀ ਏਦਾਂ ਬਣਾ ਰਹੇ ਨੇ ਤੇ ਇਹ ਤਾਂ ਚੀਜ਼ ਬਹੁਤ ਗਲਤ ਹੈ।
ਇਹ ਤੇ ਫਿਰ ਕਲੀਅਰ ਕੱਟ ਹੋ ਹੀ ਰਹੀ ਹੈ ਗੱਲ।
ਹੂੰ
ਫਿਰ ਤੇ ਉਹਨਾਂ ਦੀ ਗੱਲ ਬਿਲਕੁਲ ਗਲਤ ਨਹੀਂ, ਜੇ ਉਹ ਠੀਕ ਕਹਿੰਦੇ ਸੀ।
ਹੂੰ।
ਫਿਰ ਜੇ ਵੱਡੇ ਘਰਾਣਿਆਂ ਦੇ ਮੁੰਡਿਆਂ ਨੇ ਬਣਨਾ, 10-10 ਕਰੋੜ ਲਾ ਕੇ ਬਣਨਾ, ਫਿਰ ਤੇ ਛੋਟੀ ਜਿਹੀ ਗੱਲ ਆ। ਫਿਰ ਠੀਕ ਉਹਨਾਂ ਦੀ ਸਟੇਟਮੈਂਟ, ਮੈਂ ਐਗਰੀ ਕਰਦਾ।
ਤੁਸੀਂ ਕਾਦੀਆਂ ਤੋਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜੀਆਂ ਸੀਗੀਆਂ, ਤੇ ਉਹ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਦੇ ਵਿੱਚ ਤੁਹਾਡਾ ਕੀ ਨਤੀਜਾ ਰਿਹਾ ਜੀ?
ਜੀ। ਮੈਂ ਦੇਖੋ ਫਸਟ ਟਾਈਮ ਕੰਟੈਸਟੈਂਟ ਹੀ, ਮੇਰੇ ਤੋਂ ਕਾਫੀ ਵੱਡੀ ਉਮਰ ਵਾਲੇ ਕੰਟੈਸਟੈਂਟ ਹੀ ਸਾਰੇ, ਬਟ ਮੈਨੂੰ ਪਾਰਟੀ ਨੇ ਦਿੱਤੀ ਟਿਕਟ ਵੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਨੀ ਹੈ।
ਹੂੰ ਹੂੰ
ਬਹੁਤ ਥੋੜ੍ਹਾ ਸਮਾਂ ਹੀ ਮੇਰੇ ਕੋਲ, ਸੱਤ ਸਾਰੇ, ਚਲੋ ਉਹ ਸਾਰਿਆਂ ਲਈ ਹੀ, but as a newcomer ਮੇਰੇ ਲਈ ਬਹੁਤ ਥੋੜ੍ਹਾ ਸਮਾਂ ਹੀ।
ਹਾਂ
ਮੈਂ ਹਰ ਪਿੰਡ 'ਚ ਹਰ ਜਗ੍ਹਾ ਗਿਆ, ਜਿੰਨਾ ਮੇਰੇ ਕੋਲ ਹੁੰਦਾ ਸੀ ਕੀਤਾ, ਬਟ ਫਿਰ ਵੀ ਲੋਕਾਂ ਨੇ ਮਤਲਬ ਫਤਵਾ ਨਹੀਂ ਦਿੱਤਾ। ਬਟ ਮੈਨੂੰ ਇਸ ਗੱਲ ਦੀ 1 ਰੁਪਏ ਦੀ ਚਿੰਤਾ ਨਹੀਂ। ਇਹੋ ਹੀ ਮੈਂ ਕਿਤੇ ਹੋਰ ਪਾਰਟੀ 'ਚ ਹੁੰਦਾ, ਮੈਨੂੰ ਪਤਾ ਮੈਂ ਘਰ ਬੈਠੇ ਬਣਾਏ ਬਣ ਜਾਣਾ ਸੀ।
ਹੂੰ
ਪਰ ਇਹ ਆਮ ਆਦਮੀ ਪਾਰਟੀ ਹੈ ਜਿਹਨੇ ਕੋਈ ਹੇਰਾ ਫੇਰੀ ਨਹੀਂ ਕੀਤੀ। ਜੇ ਮੈਂ ਹਾਰ ਗਿਆ ਤਾਂ ਮੈਂ ਹਾਰ ਗਿਆ, ਅਸੈਪਟਡ ਆ।
ਹੂੰ
ਅਤੇ ਮੈਨੂੰ ਵੀ ਕੋਈ ਗਿਲਾ ਨਹੀਂ। ਜਿਹੜਾ ਲੋਕਾਂ 'ਚ ਫਰਕ ਰਹਿ ਗਿਆ, ਮੈਂ ਫੇਰ ਲੋਕਾਂ 'ਚ ਜਾਂਦਾ। ਮੈਂ ਹਰ ਪਿੰਡ ਦਾ ਡਾਟਾ ਨੋਟ ਕੀਤਾ, ਮੇਰੇ ਕੋਲ ਹਰ ਪਿੰਡ ਦਾ ਡਾਟਾ ਆ। ਚੱਕ ਸ਼ਰੀਫ ਕੀ ਕੰਮ ਹੋਣ ਵਾਲੇ ਆ, ਭੈਣੀ ਮੀਆਂ ਖਾਂ ਕੀ ਕੰਮ ਹੋਣ ਵਾਲੇ ਆ, ਕੋਟਲਾ ਗੁੱਜਰਾਂ ਕਿਹੜੇ ਕੰਮ ਹੋਣ ਵਾਲੇ, ਕੋਟਲੀ ਰੋਲਾ ਕਾਨੂੰਨ, ਹਰ ਪਿੰਡ ਦਾ ਡਾਟਾ ਪਿਆ ਵੀ ਉਹਨਾਂ ਲੋਕਾਂ ਦੀ ਤਕਲੀਫ ਕੀ ਆ।
ਹਾਂ
ਮੈਨੂੰ ਫੋਨ ਕਰਦੇ ਆ ਵੀ ਭਾਜੀ ਤੁਸੀਂ ਉਦੋਂ ਕਹਿ ਕੇ ਗਏ। ਮੈਂ ਕਿਹਾ ਹਾਂ, ਮੇਰੀ ਡਾਇਰੀ 'ਚ ਨੋਟ ਹੈ, ਤੁਸੀਂ ਦੱਸੋ ਕਿਹੜਾ ਕੰਮ ਕਰਾਉਣਾ। ਉਹਨਾਂ ਦੇ ਉੱਦਾਂ ਉਵੇਂ ਹੀ ਕੰਮ ਹੁੰਦੇ ਆ। ਮਤਲਬ ਮੈਨੂੰ ਇੱਕ ਤਜਰਬਾ, ਐਕਸਪੀਰੀਅੰਸ ਹੋ ਗਿਆ ਵੀ ਮੈਂ ਇਲੈਕਸ਼ਨ ਲੜੀ ਹੈ ਅਤੇ ਕਿੱਦਾਂ ਲੋਕਾਂ 'ਚ ਵਿਚਰਨਾ, ਕਿੱਦਾਂ ਰਹਿਣਾ, ਲੋਕਾਂ ਦੀ ਦਿੱਕਤਾਂ ਕੀ ਹੈ।
ਹਾਂ।
ਊਂ ਕਮਰੇ 'ਚ ਬਹਿ ਕੇ ਪੋਲੀਟਿਕਸ ਕਰਨਾ ਤਾਂ ਕੁਛ ਨਹੀਂ ਹੁੰਦਾ, ਲੋਕਾਂ 'ਚ ਵਿਚਰਨਾ ਪੈਂਦਾ।
ਜਦੋਂ ਤੁਸੀਂ ਕਾਂਗਰਸ ਦੇ ਵਿੱਚ ਸੀਗੇ, ਉਦੋਂ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਤੁਹਾਨੂੰ ਆਪਣੇ ਹਲਕੇ ਦੇ ਵਿੱਚ ਕਰਨਾ ਪੈਂਦਾ ਸੀ?
ਦੇਖੋ, ਕਾਂਗਰਸ 'ਚ ਤਾਂ ਸਾਡੇ ਲੀਡਰ ਬਹੁਤ ਵੱਡੇ ਆ ਉੱਥੇ, ਮਤਲਬ ਆਪਣੇ ਪਿੰਡ ਲੈਵਲ ਤੱਕ ਸੀਮਤ ਹੀ ਆਪਾਂ, ਅਤੇ ਦਿੱਕਤਾਂ ਆਉਂਦੀਆਂ ਸੀ, ਪਰ ਆਪਾਂ ਉਹਨੂੰ ਦੱਸ ਨਹੀਂ ਸਕਦੇ। ਸਾਡੇ ਕੋਲ ਪਲੈਟਫਾਰਮ ਹੀ ਨਹੀਂ ਹੈਗਾ ਵੀ ਇੱਕ ਲੈਵਲ 'ਤੇ ਲੈ ਕੇ।
ਅੱਜ ਤੁਹਾਨੂੰ ਪਲੇਟਫਾਰਮ ਦਿੱਤਾ ਸੀ।
ਦਿੱਕਤਾਂ ਤੇ ਸਰ ਉਦੋਂ ਵੀ ਇਹ ਕਾਫੀ ਸੀਗੀਆਂ ਲੋਕਾਂ ਦੀਆਂ ਛੋਟੀਆਂ ਛੋਟੀਆਂ, ਕਿਸੇ ਨੂੰ ਨਰੇਗਾ ਦਾ ਕੰਮ ਹੈ। ਹੁਣ ਪਿੰਡਾਂ 'ਚ ਬੇਸਿਕਲੀ ਕੰਮ ਕੀ ਹੈ, ਅੱਧੇ ਪੋਲੀਟੀਸ਼ੀਅਨਸ ਤੇ ਇਹੋ ਹੀ ਨਹੀਂ ਜਾਣਦੇ। ਸਾਨੂੰ ਪਿੰਡਾਂ ਦੇ ਲੋਕਾਂ ਨੂੰ ਫਸਟ ਕੰਮ ਹੈ ਵੀ ਥਾਣੇ, ਦੂਜਾ ਕੰਮ ਤਹਿਸੀਲੇ, ਤੀਜਾ ਕੰਮ ਕਿਤੇ SSP ਸਾਹਿਬ ਕੋਲ ਜਾਣਾ ਪੈ ਜਾਂਦਾ। ਇਹੋ ਤਿੰਨ ਚਾਰ ਕੰਮ ਹੈ।
ਹੂੰ
ਪਿੰਡਾਂ 'ਚ ਪਾਣੀ ਦਾ ਦਿੱਕਤ ਹੈ, ਠੀਕ ਹੈ।
ਹੂੰ
ਉਸ ਤੋਂ ਬਾਅਦ ਤਾਰਾਂ ਨੀਵੀਆਂ, ਉਹ ਬੜੀ ਦਿੱਕਤ ਹੈ ਪਿੰਡਾਂ 'ਚ।
ਹੂੰ
ਨਰੇਗਾ ਦੀ ਪ੍ਰੋਬਲਮ ਹੈ, ਸਹੀ ਪੈਸੇ ਨਹੀਂ ਪੈਂਦੇ, ਠੀਕ ਹੈ।
ਹੂੰ
ਐਵੇਂ ਦੀਆਂ ਛੋਟੀਆਂ ਛੋਟੀਆਂ ਦਿੱਕਤਾਂ ਉਹਨਾਂ ਨੂੰ ਲੱਭਣਾ ਪੈਂਦਾ ਜਾ ਕੇ, ਐਵੇਂ ਹਵਾ 'ਚ ਮਾਈਕ 'ਤੇ ਗੱਲ ਨਹੀਂ ਬਣਦੀ ਵੀ ਉੱਤੋਂ ਕਹਿੰਦਾ ਮੈਂ ਇੱਦਾਂ ਕਰ ਦਾਂਗਾ, ਉੱਦਾਂ ਕਰ ਦਾਂਗਾ।
ਹੂੰ।
ਲੋ ਲੈਵਲ 'ਤੇ, ਗਰਾਊਂਡ ਲੈਵਲ 'ਤੇ ਪਤਾ ਕਰਨਾ ਪੈਂਦਾ ਵੀ ਇਹਨਾਂ ਨੂੰ ਦਿੱਕਤਾਂ ਕੀ।
ਤੇ ਆਮ ਆਦਮੀ ਪਾਰਟੀ ਲੋ ਲੈਵਲ ਦੇ ਉੱਤੇ ਜਾ ਰਹੀ ਹੈ?
ਬਿਲਕੁਲ, ਅਸੀਂ ਜਾ ਰਹੇ ਹਾਂ, ਅਸੀਂ ਸਿਪਾਹੀ ਉਹਨਾਂ ਦੇ, ਅਸੀਂ ਜਾ ਰਹੇ, ਅਸੀਂ ਉਹਨਾਂ ਦਾ ਵੇਖਦੇ ਹਾਂ, ਪੁੱਛਦੇ ਹਾਂ ਜਾ ਕੇ ਵੀ ਦੱਸੋ ਕੀ ਕੰਮ ਹੈ।
ਹੂੰ
ਸਾਰੀਆਂ ਹਰ ਮੁੱਦਾ ਉਹ ਚੁੱਕੀ ਦਾ ਜਿਹੜਾ ਦੁਨੀਆ ਦੇ ਉਲਟ ਹੁੰਦਾ ਆ ਜਾਂ ਉਹਨਾਂ ਦੀ ਫੇਵਰ 'ਚ ਨਹੀਂ ਹੁੰਦਾ। ਮੈਂ ਤਾਂ ਆਪਣੇ ਬੰਦਿਆਂ ਨਾਲ ਵੀ ਕਈ ਵਾਰੀ ਲੜ ਪੈਂਦਾ, ਮੈਂ ਤਾਂ ਆਪਣੇ ਲੀਡਰਾਂ ਨਾਲ ਵੀ ਲੜ ਪੈਂਦਾ ਕਈ ਵਾਰੀ ਵੀ ਆਹ ਆਹ ਕੰਮ ਤੁਸੀਂ ਗਲਤ ਕਰਨ ਡੇ।
ਹੂੰ
ਮੇਰੇ ਨਾਲ ਕਈ ਵਾਰੀ ਨਾਰਾਜ਼ ਹੋਏ ਆ, ਮੈਂ ਨਹੀਂ ਮੰਨਦਾ।
ਹੂੰ
ਮੈਂ ਭਾਜੀ ਨਾ, ਮੈਂ ਕਈ ਵਾਰੀ ਸੇਖਵਾਂ ਸਾਹਿਬ ਕਹਿੰਦੇ, ਮੈਂ ਉਹਨਾਂ ਨੂੰ ਕਹਿ ਦਿੰਦਾ ਭਾਜੀ ਨਹੀਂ, ਇਹ ਮੈਂ ਨਹੀਂ ਐਕਸੈਪਟਡ ਹੈਗਾ ਇਸ ਗੱਲ 'ਚ। ਫਿਰ ਮੈਂ ਸਮਝਾਉਂਦਾ ਉਹਨਾਂ ਨੂੰ ਵੀ ਇਹ ਕੰਮ ਇੱਦਾਂ ਜਾਂ ਉੱਦਾਂ, ਫਿਰ ਠੀਕ ਲੱਗਦੀ ਗੱਲ ਮੈਨੂੰ।
ਹੂੰ।
ਮੇਰਾ ਲੋਕਾਂ ਲਈ ਮੈਨੂੰ ਐ ਵੀ ਕੰਮ ਸਹੀ ਹੋਣਾ ਚਾਹੀਦਾ ਗਰਾਊਂਡ ਲੈਵਲ 'ਤੇ, ਐਵੇਂ ਪੋਲੀਟੀਕਲ ਹਵਾ 'ਚ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ।
ਤੇ ਜਿਹੜੀ ਹੁਣ 75 ਰੁਪਏ ਦੀ ਨਈ ਗੱਲ ਸਾਹਮਣੇ ਆਈ ਹੈ, ਜਿਹਦੇ ਨਾਲ ਇੰਨਾ ਪੈਸਾ ਦਿੱਲੀ ਦੇ ਵਿੱਚ ਜਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਦੇ ਉੱਤੇ ਵੀ ਕਈ ਵਾਰੀ ਲਾਂਛਨ ਲੱਗਦੇ ਨੇ ਕਿ ਇਹ ਵੀ ਦਿੱਲੀ ਦੀ ਪਾਰਟੀ ਹੈ, ਦਿੱਲੀ ਵਾਲੇ ਕੰਟਰੋਲ ਕਰ ਰਹੇ ਨੇ, ਤੇ ਕਿੱਦਾਂ ਆਉਣਗੇ ਜੀ ਅੱਗੇ?
ਉਹ ਕਿੱਦਾਂ, ਉਹੀ ਤੇ ਦਿੱਕਤ ਹੈ ਵੀ ਆਮ ਮੁੰਡਾ ਜਿਹਦੇ ਕੋਲ ਕੈਲੀਬਰ ਹੈ, ਉਹ ਕਿੱਦਾਂ ਆ ਸਕਦਾ?
ਹੂੰ
ਇੱਕ ਮੁੰਡਾ ਜਿਹਦਾ ਵਿਜ਼ਨ ਵਧੀਆ, ਉਹਨੂੰ ਮੈਨੂੰ ਪੰਜਾਬ 'ਚ ਲਗਭਗ ਹਰ ਹਲਕੇ 'ਚ ਕਿਸੇ ਕਿਸੇ ਮੁੰਡੇ ਨੂੰ ਕੋਈ ਬੰਦਾ ਜਾਣਦੇ, 10-10 20-20 ਮੁੰਡੇ ਜਾਣਦੇ, ਉਹਦਾ ਵਧੀਆ ਸਰਕਲ ਆ, ਵਿਚਰਿਆ।
ਹੂੰ ਹੂੰ
ਬਟ ਐਟ the and ਉਹਨੂੰ ਸ਼ੋਅ ਕਰਨ ਲਈ, ਉਸ ਆਪਣੇ ਕੈਲੀਬਰ ਨੂੰ ਸ਼ੋਅ ਕਰਨ ਲਈ ਪੈਸੇ ਆ ਗਏ ਅੱਗੇ। ਉਹ ਆਪਣਾ ਕੈਲੀਬਰ ਤੇ ਨਹੀਂ ਨਾ ਸ਼ੋਅ ਕਰ ਸਕਿਆ, ਉਹਦੀ ਪਛਾਣ ਕਿੱਦਾਂ? ਉਹ ਪ੍ਰਧਾਨ ਬਣੇਗਾ ਫੇਰ ਹੀ ਪਤਾ ਲੱਗੇਗਾ ਵੀ ਇਹ ਪ੍ਰਧਾਨ ਹੈ, ਨਹੀਂ ਤਾਂ ਉਹ ਤੇ ਉੱਦਾਂ ਹੀ ਕੰਮ ਐਨੇ ਉਹ ਮੁੰਡੇ ਵਿਚਾਰੇ ਪੈਸੇ ਨਹੀਂ ਲਾ ਸਕਦੇ।
ਹੂੰ
ਮੇਰੇ ਕਈ ਸੱਜਣ ਮਿੱਤਰ ਯੂਥ ਕਾਂਗਰਸ 'ਚ ਹੀ ਬੈਠੇ ਆ ਵਿਚਾਰੇ, ਨਹੀਂ ਕਹਿੰਦੇ ਵੀ ਯਾਰ ਕਿੱਥੋਂ ਲਿਆਈਏ ਇੰਨੇ ਪੈਸੇ। ਇਹ ਮਤਲਬ ਸੱਚਾਈ ਹੈ। ਮੈਨੂੰ ਕਈ ਕਾਂਗਰਸੀ ਲੀਡਰਾਂ ਦੇ ਫੋਨ ਆਏ ਬਈ ਚੰਗੇ MLA level ਦੇ, ਵੀ ਅਸੀਂ ਤਾਂ ਕਹਿ ਨਹੀਂ ਸਕਦੇ, ਚੱਲ ਤੂੰ ਕਹਿ ਤਾ, ਹੁਣ ਅਸੀਂ ਗੱਲ ਨੂੰ ਪੁੱਟ ਕਰਾਉਂਦੇ ਹਾਂ, ਇਹਦੀ ਫੀਸ ਜਾਂ ਘੱਟ ਕਰਾਉਂਦੇ ਹਾਂ।
ਹੂੰ ਹੂੰ ਹੂੰ।
ਤੇ ਜਾਂ ਹਜੇ ਇਹ ਮੈਨੂੰ ਸੁਣਨ 'ਚ ਆਇਆ ਇਹਨਾਂ ਦਾ ਅੱਗੇ NSUI 'ਚ ਵੀ ਇਲੈਕਸ਼ਨ ਕਰਾਉਣ ਦਾ ਇਰਾਦਾ ਆ।
ਅੱਛਾ, ਸੇਮ ਰੇਟ ਦੇ ਉੱਤੇ?
ਸੇਮ ਨਹੀਂ, ਉਹਦੀ ਫੀਸ ਥੋੜ੍ਹੀ ਜਿਹੀ ਘੱਟ ਰੱਖੀ ਉਹਦੀ, ਕਹਿੰਦੇ 50 ਰੁਪਏ ਰੱਖਣੀ ਹੈ ਕਿਉਂਕਿ ਉਹ ਸਟੂਡੈਂਟ ਹੈ, ਉਹਦੇ ਲਈ ਇਹਨਾਂ ਨੇ 25 ਰੁਪਏ ਛੱਡਤੇ, ਕਹਿੰਦੇ ਮਾਫ ਕਰ ਦਿੰਦੇ ਹਾਂ। ਉਹ ਅਜੇ ਦੇਖੋ, ਅਜੇ ਯੂਥ ਕਾਂਗਰਸ ਦੀ ਇਲੈਕਸ਼ਨ ਹੈ, ਉਸ ਤੋਂ ਬਾਅਦ ਮੈਨੂੰ ਸੁਣਨ 'ਚ ਆਇਆ ਵੀ ਉਹਦੀ ਵੀ ਐਪ ਤਿਆਰ ਹੋ ਰਹੀ ਹੈ NSUI ਦੀ ਵੀ, ਉਹਦੇ ਇਸ ਤੋਂ ਬਾਅਦ ਫਿਰ ਉਹ VOTING ਹੋਏਗੀ।
ਕਿਉਂਕਿ ਯੂਥ ਕਾਂਗਰਸ ਦੀ ਤਾਂ ਪਹਿਲਾਂ ਹੁੰਦੀ ਸੀ, NSUI ਦੀ ਤਾਂ ਕਦੇ ਹੋਈ ਨਹੀਂ ਏਦਾਂ ਵੋਟਾਂ।
ਹਾਂ, NSUI 'ਚ ਮੇਰੇ ਖਿਆਲ ਕਾਫੀ ਟਾਈਮ ਤੋਂ ਬੰਦ ਸੀ, ਹੁਣ ਉਹਨਾਂ ਦਾ ਪਲਾਨ ਬਣ ਗਿਆ ਵੀ ਤੇ ਕੰਮ ਹੀ ਬੜਾ ਵਧੀਆ।
ਹੁਣ ਉਹਦੀ 50 ਰੁਪਏ ਫੀਸ ਰੱਖਣੀ, ਤੁਸੀਂ ਵੇਖੋ ਨਾ, ਇੱਕ ਸਟੇਟ ਦਾ ਮਸਲਾ, ਰਾਜਸਥਾਨ ਇਹਦੇ ਨਾਲੋਂ ਵੀ ਡਬਲ।
ਤੇ ਆਪਾਂ ਨੂੰ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਨੂੰ ਇਹਦੇ ਉੱਤੇ ਕੁਛ ਨਾ ਕੁਛ ਐਕਸ਼ਨ ਜ਼ਰੂਰ ਲੈਣਾ ਚਾਹੀਦਾ। ਤੁਸੀਂ ਗੱਲਬਾਤ ਕੀਤੀ ਕਿਸੇ ਦੇ ਨਾਲ?
ਮੈਂ ਕਰ ਰਿਹਾ ਜੀ ਟਰਾਈ, ਮੈਂ ਪਲੇਟਫਾਰਮ 'ਤੇ ਕੀਤੀ ਹੈ ਗੱਲ। ਇੱਕ
ਕਿਉਂਕਿ ਗੱਲ ਜੇ ਕਰੀਏ ਪੰਜਾਬ ਦੇ ਮੁੰਡੇ ਨੇ, ਪੰਜਾਬ ਦੇ ਲੀਡਰ, ਆਉਣ ਵਾਲੇ MLA, MPs ਨੇ ਜਿਹੜੇ ਹੁਣ ਪੈਸੇ ਦੇ ਕੇ ਅੱਗੇ ਵਧ ਰਹੇ ਨੇ, ਇਹ ਚੀਜ਼ ਨੂੰ ਕਿਵੇਂ ਰੋਕਿਆ ਜਾਵੇਗਾ? ਆਮ ਆਦਮੀ ਪਾਰਟੀ ਵੱਲੋਂ ਇਹ ਚੀਜ਼ ਦੇਖਣੀ ਹੋਏਗੀ।
ਇਹਦਾ ਕੋਈ ਲੱਭਦੇ ਆ ਜੀ ਤਰੀਕਾ, ਕਿਉਂਕਿ ਮੈਨੂੰ ਜਿੰਨੀ ਕੁ ਮੇਰੇ ਸਮਝ 'ਚ ਆਈ ਗੱਲ, ਹੋਰ ਵੀ ਬੰਦੇ ਬੜੇ ਸਿਆਣੇ ਬੈਠੇ ਆ, ਉਹਨਾਂ ਨਾਲ ਡਿਸਕਸ ਕਰਾਂਗੇ ਵੀ ਕੀ ਤਰੀਕਾ। ਬੇਸਿਕਲੀ ਮਨ ਕਿਸੇ ਨੂੰ ਲਾਂਛਨ ਲਾਉਣ ਦਾ ਨਹੀਂ ਹੈ, ਕਿਸੇ 'ਤੇ ਚਿੱਕੜ ਸੁੱਟਣ ਦਾ ਮਨ ਨਹੀਂ ਹੈ। ਮਨ ਸਿਰਫ ਇੰਨਾ ਵੀ ਮੁੰਡੇ ਤੇ ਆਪਣੇ ਆ ਨਾ, ਮੁੰਡੇ ਤੇ ਪੰਜਾਬ ਦੇ ਆ, ਇਕੱਠੇ ਭਰਾ ਆ, ਅਸੀਂ ਪੰਜਾਬੀ ਬੰਦੇ ਆ, ਅਸੀਂ ਆਪਣੇ ਮੁੰਡਿਆਂ ਦਾ ਵਿਚਾਰਿਆਂ ਦਾ ਪੈਸਾ ਕਿਉਂ ਦਿੱਲੀ ਦਈਏ? ਜੇ ਤੁਸੀਂ ਲੀਡਰ ਹੀ ਬਣਾਉਣੇ ਆ, ਠੀਕ ਹੈ, ਸਟਰਕਚਰ ਫਿਰ ਬਣਾਓ, ਐਵੇਂ ਹੀ ਬਣਾਓ ਨਾ ਯਾਰ। ਉਹਨਾਂ ਦੇ ਪੈਸਾ ਤੇ ਪੰਜਾਬ ਚੋਂ ਬਾਹਰ ਚਲ ਗਿਆ ਨਾ। ਕਿਸੇ ਨੇ ਵਿਚਾਰੇ ਨੇ ਕਿਤੋਂ 2-4 ਲੱਖ ਚੁੱਕਿਆ ਹੋਣਾ, ਕਿਸੇ ਨੇ ਵੰਗਾਰ ਸੁੱਟੀ ਹੋਣੀ ਹੈ, ਕਿਸੇ ਨੇ ਘਰੋਂ ਪੈਸੇ ਲਏ ਹੋਣੇ ਆ ਵੀ ਮੈਂ ਜਨਰਲ ਸੈਕਟਰੀ ਬਣਨਾ ਡੈਡੀ, ਕਿਸੇ ਨੇ ਕਿਹਾ ਹੋਣਾ ਮੈਂ ਡੈਡੀ ਹਲਕਾ ਪ੍ਰਧਾਨ ਬਣਨਾ, ਕਿਸੇ ਨੇ ਕਿਹਾ ਮੈਂ ਜ਼ਿਲ੍ਹੇ ਦਾ ਪ੍ਰਧਾਨ ਬਣਨਾ। ਕਈ ਕੁਛ ਵਿਚਾਰੇ ਪਤਾ ਨਹੀਂ ਕਿੱਥੋਂ ਕਿੱਥੋਂ ਪੈਸੇ ਫੜ ਕੇ ਲਿਆਂਦੇ ਹੋਣੇ, ਕਿਉਂਕਿ ਉਹਨਾਂ ਕੋਲ ਆਪਸ਼ਨ ਕੋਈ ਨਹੀਂ। ਰਾਜਨੀਤੀ ਕਰਨ ਨੂੰ ਮਨ ਕਰਦਾ ਪਰ ਪੈਸੇ ਚਾਹੀਦੇ, ਵਿਦਆਊਟ ਪੈਸਾ ਗੱਲ ਨਹੀਂ ਬਣਨੀ। ਤੇ ਉਹ ਫਿਰ ਕੋਈ ਕਿਸੇ ਕੋਲ ਫੜਨ ਡਿਆ, ਕੋਈ ਕਿਸੇ ਕੋਲ ਫੜਨ ਡਿਆ। ਮੁੰਡਿਆਂ ਕੋਲ ਤੇ ਵਿਚਾਰਿਆਂ ਕੋਲ, ਮੈਨੂੰ ਕੱਲ੍ਹ ਪੱਤਰਕਾਰ ਸਾਹਿਬ ਨੇ ਪੁੱਛ ਲਿਆ ਵੀ 75 ਰੁਪਏ ਨੋਮੀਨਲ ਚਾਰਜਿਸ ਹੈ। ਮੈਂ ਕਿਹਾ ਕਈ ਵਾਰੀ 100 ਰੁਪਈਆ ਵੀ ਨਹੀਂ ਲੱਭਦਾ ਤੇਲ ਪਵਾਉਣ ਨੂੰ ਮੋਟਰਸਾਈਕਲ 'ਚ, ਉਹ ਵੀ ਔਖਾ ਹੋ ਜਾਂਦਾ ਕਈ ਵਾਰੀ ਵੀ ਯਾਰ ਤੇਲ ਨਹੀਂ ਹੈਗਾ 100 ਰੁਪਈਆ ਵੀ। ਆਪਾਂ ਤੇ ਬੇਰੁਜ਼ਗਾਰੀ ਨਾਲ ਲੜਨਾ, ਆਪਾਂ ਤੇ ਮੁੰਡਿਆਂ ਨੂੰ ਨੌਕਰੀਆਂ ਦੇਣੀਆਂ, ਆਪਾਂ ਦੇ ਮੁੰਡਿਆਂ ਨੂੰ ਕਹਿਣਾ ਨਵੇਂ ਸਟਾਰਟਅਪ ਸ਼ੁਰੂ ਕਰੋ। ਆਪਾਂ ਹਰ ਪਾਰਟੀ ਨੂੰ ਇਸ ਪਾਸੇ ਨੂੰ ਡਿਵਰਜ਼ਨ ਕਰਨੀ ਚਾਹੀਦੀ ਮੁੰਡਿਆਂ ਦੀ। ਜਦੋਂ ਵੋਟਾਂ ਹੁੰਦੀਆਂ ਉਦੋਂ ਯੂਥ ਹੋ ਜਾਂਦਾ, ਜਦੋਂ ਵੋਟਾਂ ਲੰਘ ਜਾਂਦੀਆਂ ਉਦੋਂ ਮੰਡੀਰ ਹੋ ਜਾਂਦੀ ਹੈ, ਚੇਂਜਿੰਗ ਆ ਜਾਂਦੀ ਹੈ। ਹੁਣ ਹਰ ਪਾਰਟੀ ਦਾ ਜਿਹੜਾ ਵੀ ਧਿਆਨ ਯੂਥ 'ਤੇ ਹੈ, ਹੁਣ ਯੂਥ ਨੂੰ ਆਊਂ, ਯੂਥ ਨੂੰ ਆਊਂ, ਅਤੇ ਜਦੋਂ ਯੂਥ ਦੀਆਂ ਵੋਟਾਂ ਟੱਪ ਜਾਣੀਆਂ, ਉਹ ਯਾਰ ਆਹ ਮੰਡੀਰ ਜਿਹੀ ਤੁਰੀ ਫਿਰਦੀ ਇਹਨਾਂ ਦਾ ਕੰਮ ਕਰੋ। ਉਹ ਵਿਚਾਰੇ ਮੁੜ ਕੇ ਕੰਮ ਲੈ ਕੇ ਆਉਂਦੇ, ਉਹ ਯਾਰ ਕਰ ਦਿਓ ਆਹ ਮੰਡੀਰ ਜੀ ਦਾ ਕੰਮ, ਉਦੋਂ ਮੰਡੀਰ ਹੋ ਜਾਂਦੀ ਹੈ। ਅਤੇ ਜਦੋਂ ਵੋਟਾਂ ਪਾਉਣੀਆਂ ਹੁੰਦੀਆਂ ਉਦੋਂ ਅਹਿਮ ਰੋਲ ਯੂਥ ਦਾ, ਅਹਿਮ ਰੋਲ ਯੂਥ ਦਾ, ਯੂਥ ਨੂੰ ਅੱਗੇ ਕਰੋ। ਵੀ ਇਹ ਗੱਲਾਂ ਨੂੰ ਆਪਾਂ ਚੇਂਜ ਕਰਨਾ ਪੈਣਾ। ਯੂਥ ਨੂੰ ਵਰਤੋ ਨਾ, ਯੂਥ ਨੂੰ ਚੰਗੇ ਬੰਦਿਆਂ ਨੂੰ ਵਰਤੋ ਨਾ, ਉਹਨਾਂ ਦਾ ਦਿਲ ਨਾ ਤੋੜੋ। ਉਹਨਾਂ ਕੋਲ ਜੇ ਕੰਮ ਲੈਂਦੇ ਹੋ ਤਾਂ ਉਹਨਾਂ ਨੂੰ ਕਿਸੇ ਪਾਸੇ ਐਡਜਸਟ ਕਰੋ।
ਤੇ ਆਮ ਆਦਮੀ ਪਾਰਟੀ ਕੀ ਕੁਝ ਕਰ ਰਹੀ ਹੈ ਯੂਥ ਦੇ ਲਈ?
ਯੂਥ ਲਈ ਮੈਨੂੰ ਟਿਕਟ ਦੇ ਦਿੱਤੀ ਹੈ 28-29 ਸਾਲਾਂ ਦੀ ਉਮਰ 'ਚ। ਪਰਮਿੰਦਰ ਗੋਲਡੀ ਜੀ ਵਧੀਆ ਯੂਥ ਦਾ ਕੰਮ ਕਰ ਰਹੇ ਆ, ਹੋਰ ਵੀ ਢਾਂਚਾ ਬਣ ਰਿਹਾ ਪਿੰਡਾਂ ਦੇ ਵਿੱਚ ਜਾ ਕੇ। ਹਜੇ ਤਾਂ ਪਾਰਟੀ ਬਿਲਕੁਲ ਮਤਲਬ ਹਜੇ ਲੇਟੈਸਟ ਹੀ ਆਈ ਹੈ ਪੰਜਾਬ 'ਚ, ਹੌਲੀ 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 ਵਰਕ ਕਰੇ, ਕਈ NGOs ਦੇ ਕੰਮ ਕਰਨ ਡਈ ਆ। ਯੂਥ ਨੂੰ ਨੌਕਰੀਆਂ ਕਿੰਨੀਆਂ ਹੁਣ ਪਿੱਛੇ ਜਿਹੇ ਦਿੱਤੀਆਂ ਮਾਨ ਸਾਹਿਬ ਨੇ। ਉਹਨਾਂ ਦਾ ਮੰਨਣਾ ਵੀ ਇਹਨਾਂ ਨੂੰ ਜੇ ਉਹ ਸਾਰੇ MLA ਤਾਂ ਲਗਭਗ ਯੂਥ ਦੇ ਬਣ ਗਏ। ਕੱਲ੍ਹ ਮੈਂ ਗੂਗਲ 'ਤੇ ਕੱਢ ਕੇ ਵੇਖਣ ਡਿਆ ਸੀ, 28 ਸਾਲ ਤੋਂ ਲੈ ਕੇ ਬਹੁਤੇ MLA 34-35 ਸਾਲ ਦੀ ਰੇਂਜ 'ਚ। ਕਿਹੜੀ ਪਾਰਟੀ ਨੇ ਐਡੇ ਬਣਾ ਤੇ ਬੰਦੇ, ਕਿੰਨੇ ਬੰਦੇ ਜਿਹੜੇ ਕੁਆਰੇ।
ਇਹਦਾ ਮਤਲਬ ਯੂਥ ਦਾ ਮੁੱਲ ਤੇ ਪਿਆ ਹੀ ਹੈ ਨਾ, ਉਹਨਾਂ ਨੂੰ ਟਿਕਟਾਂ ਤੇ ਮਿਲੀਆਂ ਹੀ ਹੈ ਨਾ।
ਪੋਲਿਟਿਕਸ ਦੇ ਵਿੱਚ ਇੱਕ ਕਹਿੰਦੇ ਰੂਮਰ ਹੈ ਜਾਂ ਪਤਾ ਨਹੀਂ ਗੱਲ ਸੱਚੀ ਹੈ, ਮੈਂ ਤੁਹਾਡੇ ਤੋਂ ਪੁੱਛੂੰਗਾ ਕਿ ਜਦ ਕੋਈ ਯੂਥ ਦਾ ਮੁੰਡਾ ਜਾਂ ਕਹਿ ਸਕਦੇ ਕੋਈ ਲੀਡਰ ਯੂਥ ਦਾ ਜਦੋਂ ਵਧੀਆ ਮਤਲਬ ਕਿ ਆਪਣੇ ਹਲਕੇ ਦੇ ਵਿੱਚ ਜਾਣ ਪਛਾਣ ਬਣਾ ਲੈਂਦਾ ਤੇ ਜਿਹੜਾ ਬੜਾ ਲੀਡਰ ਹੁੰਦਾ ਉਹ ਤੋਂ ਖਾਰ ਖਾਣ ਲੱਗ ਜਾਂਦਾ, ਉਸ ਤੋਂ ਬਾਅਦ ਉਹ ਉਹਨੂੰ ਸਿੱਟਣ ਦੀ ਕੋਸ਼ਿਸ਼ ਕਰਦਾ ਹੈ, ਕੀ ਤੁਹਾਡੇ ਨਾਲ ਕਦੇ ਕੁਝ ਏਦਾਂ ਦਾ ਹੋਇਆ?
ਚਲੋ ਇਹ ਗੱਲਾਂ ਛੱਡੋ ਤੁਸੀਂ, ਇਹਨਾਂ ਨੂੰ ਰਹਿਣ ਦਿਓ। ਐਵੇਂ ਹੁੰਦਾ, ਅਕਸਰ ਹੋ ਹੀ ਜਾਂਦਾ ਬਈ ਇਹ ਜ਼ਿਆਦਾ ਪਰ ਮਾਰਦਾ, ਇਹਨੂੰ ਥੱਲੇ ਸੁੱਟੋ ਵੀ, ਹੈ ਨਾ। ਬਟ ਲੋਇਲ ਰਹਿਣਾ ਵਧੀਆ ਚੀਜ਼ ਆ। ਬੰਦੇ ਨੂੰ ਜਦੋਂ ਟਾਈਮ, ਕਈ ਵਾਰੀ ਮੁੰਡਿਆਂ 'ਚ ਵੀ ਗਲਤੀ ਹੋ ਜਾਂਦੀ ਹੈ ਵੀ ਜ਼ਿਆਦਾ ਹੀ ਸਪੀਡ ਫੜ ਲੈਂਦੇ ਆ, ਡਾਇਰੈਕਟ ਫਲਾਈਟ ਹੋ ਜਾਂਦਾ।
ਹੂੰ
ਜਿਹੜਾ ਕੋ ਉੱਠਦਾ, ਐਡਾ ਸੌਖਾ ਨਹੀਂ ਲੀਡਰ ਬਣਨਾ, ਪੇਸ਼ੈਂਸ ਰੱਖਣੀ ਪੈਂਦੀ ਹਰ ਬੰਦੇ ਨੂੰ, ਹੈ ਨਾ।
ਹੂੰ
ਕਈ ਅੱਜ ਕੱਲ੍ਹ ਨਾ ਬਹੁਤੀ ਡਾਇਰੈਕਟ ਫਲਾਈਟ ਹੋ ਜਾਂਦੇ ਆ ਵੀ ਲੈ ਮੈਂ ਤੇ ਅੱਜ ਪੋਡਕਾਸਟ 'ਤੇ ਬਹਿ ਗਿਆ, ਸਵੇਰੇ ਤਾਂ ਮੈਂ MLA ਬਣ ਜਾਣਾ ਹਲਕੇ 'ਚ ਜਾ ਕੇ। ਇਹ ਵੀ ਗੱਲ ਨਹੀਂ ਹੈਗੀ, ਘੱਲਣਾ ਘੱਲਣੀ ਪੈਂਦੀ ਹੈ।
ਹੂੰ
ਪਰ ਉਵੇਂ ਵੀ ਲੀਡਰਾਂ ਨੂੰ ਐਵੇਂ, ਕਈ ਕਮਜ਼ੋਰ ਲੀਡਰਾਂ ਨੂੰ ਐਵੇਂ ਇਨਸਿਕਿਉਰਿਟੀ ਫੀਲ ਹੋਣ ਲੱਗ ਜਾਂਦੀ ਹੈ ਬਈ ਪਤਾ ਨਹੀਂ ਇਹਨੇ ਕੀ ਕਰ ਦੇਣਾ, ਇੱਦਾਂ ਹੋ ਜਾਣਾ।
ਹੂੰ
ਇਹ ਗੱਲ ਸੋਚਣੀ ਨਹੀਂ ਚਾਹੀਦੀ। ਜਿਹਦੇ ਮੁਕੱਦਰਾਂ 'ਚ ਰੱਬ ਨੇ ਦੇਣਾ ਉਹਨੂੰ ਦੇ ਹੀ ਦੇਣਾ, ਜਿਹੜਾ ਮਰਜ਼ੀ ਆ ਜਾਵੇ ਡੱਕਣ, ਅਤੇ ਜਿਹਨੂੰ ਨਹੀਂ ਦੇਣਾ ਫਿਰ ਉਹ ਨਹੀਂ ਦੇਣਾ। ਇਹ ਮੁਕੱਦਰਾਂ ਦਾ ਸਤਾਰਾ ਹੁੰਦਾ ਬੰਦੇ ਦਾ।
ਹੂੰ। ਤੁਹਾਨੂੰ 2 ਸਾਲ ਹੋ ਗਏ ਆਮ ਆਦਮੀ ਪਾਰਟੀ ਦੇ ਵਿੱਚ, ਤੁਸੀਂ ਕੀ ਕੁਝ ਫਰਕ ਦੇਖਿਆ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿੱਚ?
ਇਹ ਪਾਰਟੀ ਮੌਕਾ ਦਿੰਦੀ ਹੈ ਬਈ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਐਡਜਸਟਮੈਂਟ ਕਰਾ ਹੀ ਦਿੰਦੀ ਉੱਥੇ ਉਹਦੀ ਕਿਤੇ। ਇਹਦੇ 'ਚ ਗੋਡੇ ਮੋਢੇ ਘੁੱਟਣ ਵਾਲਾ ਟਰੈਂਡ ਘੱਟ ਹੈ ਥੋੜ੍ਹਾ ਜਿਹਾ, ਵੀ ਗੋਡੇ ਮੋਢੇ ਘੁੱਟ ਕੇ ਅੱਗੇ ਆਉਣਾ ਅਤੇ ਕੰਮ ਕਰਕੇ ਅੱਗੇ ਆਉਣਾ, ਇਹਦੇ 'ਚ ਫਰਕ ਹੈ ਥੋੜ੍ਹਾ।
ਹੂੰ ਹੂੰ ਹੂੰ।
ਇਹ ਗੋਡੇ ਮੋਢਿਆਂ 'ਤੇ ਘੱਟ ਧਿਆਨ ਦਿੰਦੀ ਹੈ। ਮੈਨੂੰ ਲੱਗਦਾ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਬਿਨਾਂ ਦੱਸੇ ਫੀਤੀ ਲਾ ਵੀ ਦਿੰਦੀ ਜਲਦੀ, ਅਤੇ ਜਿਹੜਾ ਖਰਾਬੀ ਕਰੇ ਉਹਦੀ ਲਾਹ ਵੀ ਦਿੰਦੀ ਹੈ। ਦੋਨੋਂ ਐਂਗਲ ਹੈ ਇਹਨਾਂ ਕੋਲ, ਜੋ ਮੈਂ ਅਬਜ਼ਰਵੇਸ਼ਨ ਕੀਤੀ ਇਹਨਾਂ ਦੀ। ਚਾੜਨ ਦੇ ਵੀ ਮਿੰਟ ਆ, ਪਰ ਜਿਹੜਾ ਖਰਾਬੀ ਕਰੇਗਾ ਉਹਨੂੰ ਫਿਰ ਸੈੱਟ ਵੀ ਟਾਈਮ ਨਾਲ ਕਰ ਦਿੰਦੇ ਆ। ਪਰ ਹਾਂ, ਮਿਹਨਤ ਦੇ ਬੇਸ 'ਤੇ ਮਿਲ ਜਾਂਦਾ ਕੁਛ ਨਾ ਕੁਛ। ਇਹ ਨਹੀਂ ਗੱਲ ਵੀ ਮਿਲੂਗਾ ਨਹੀਂ ਕੁਛ ਵੀ ਤੁਹਾਨੂੰ ਜੇ ਤੁਸੀਂ ਕੰਮ ਕਰਦੇ ਹੋ। ਉੱਧਰ ਗੋਡੇ ਮੋਢੇ ਬੜੇ ਘੁੱਟਣੇ ਪੈਂਦੇ ਆ, ਧੜੇਬੰਦੀ 'ਚ ਵੜਨਾ ਪੈਂਦਾ, ਬਿਲਕੁਲ ਕਲੋਜ਼ ਹੋਣਾ ਪੈਂਦਾ, ਪੈਸੇ ਖਰਚਣੇ ਪੈਂਦੇ ਆ, ਮਤਲਬ ਥੋੜ੍ਹਾ ਜਿਹਾ ਚੇਂਜਿਸ ਤਾਂ ਹੈ ਹੀ ਹੈ ਜੀ।
ਕਾਂਗਰਸ ਦੇ ਵਿੱਚ ਧੜੇਬੰਦੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਉੱਥੋਂ ਨਿਕਲ ਕੇ ਆਏ ਹੋ ਧੜੇਬੰਦੀ ਚੋਂ, ਤੇ ਤੁਹਾਨੂੰ ਕੀ ਲੱਗਦਾ ਉਹ ਧੜੇਬੰਦੀ ਹੁਣ 2027 ਦੇ ਵਿੱਚ ਉਹਨੂੰ ਵੱਡਾ ਫਰਕ ਪਾ ਸਕਦੀ ਹੈ ਜੀ?
ਬਿਲਕੁਲ, ਕਾਂਗਰਸ ਨੂੰ ਕਾਂਗਰਸ ਹੀ ਹਰਾਉਂਦੀ ਹੈ, ਕਾਂਗਰਸ ਆਪ ਨਹੀਂ ਹਰਨੀ। ਪਹਿਲਾਂ ਵੀ ਧੜੇ ਹੀ ਇੰਨੇ ਕੁ ਬਣ ਗਏ ਬਈ ਮਤਲਬ ਅੱਜ ਦੀ ਡੇਟ 'ਚ ਵੀ ਕਈ ਧੜੇ ਆ, ਉਹ ਚਾਹੇ ਜੱਗ ਜ਼ਾਹਰ ਨਾ ਹੋਣ, ਪਰ ਹਰ ਬੰਦੇ ਨੂੰ ਪਤਾ ਕੌਣ ਕਿਹਦੇ ਧੜੇ ਦਾ ਬੰਦਾ।
ਹੂੰ
ਇਹ ਯੂਥ ਦੀਆਂ ਵੋਟਾਂ 'ਚ ਪੰਜ ਧੜੇ ਚੱਲਣ ਡੇ, ਕੋਈ ਕਿਸੇ ਦਾ ਕੰਟੈਸਟੈਂਟ ਹੈ, ਕੋਈ ਕਿਸੇ ਦਾ ਕੰਟੈਸਟੈਂਟ ਹੈ। ਗੁਰਦਾਸਪੁਰ 'ਚ ਵੋਟ ਸੰਗਰੂਰ ਨੂੰ ਪੈਂਦੀ ਹੈ, ਸੰਗਰੂਰ 'ਚ ਵੋਟ ਗੁਰਦਾਸਪੁਰ ਨੂੰ ਪੈਂਦੀ ਹੈ, ਮੋਹਾਲੀ 'ਚ ਵੋਟ ਪਟਿਆਲੇ ਦੀ ਬੰਦੇ, ਮਤਲਬ ਸਾਰਾ ਮਿਕਸਿੰਗ ਹੈ।
ਗੁਰਦਾਸਪੁਰ ਦਾ ਬੰਦਾ ਮਾਲਵੇ 'ਚ ਫਿੱਟ ਹੈ ਧੜੇ 'ਚ, ਮਾਲਵੇ ਦਾ ਬੰਦਾ ਮਾਝੇ 'ਚ ਫਿੱਟ ਹੈ ਧੜੇ 'ਚ। ਕ੍ਰੋਸਿੰਗ ਕ੍ਰੋਸ ਵੋਟਾਂ ਪੈਣ ਡੀਆਂ ਧੜੇ ਤੇ ਆਲਰੇਡੀ ਇਹੋ ਹੀ ਖਰਾਬ ਕਰੇਗੀ ਇਹਨਾਂ ਨੂੰ।
ਜਦੋਂ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਤਾਂ ਤੁਹਾਨੂੰ ਘਰ ਵਾਪਸੀ ਦੇ ਲਈ ਲੀਡਰਾਂ ਨੇ ਫੋਨ ਨਹੀਂ ਕੀਤੇ ਜੀ?
ਕੀਤੇ ਆ, ਮੈਂ ਐਵੇਂ ਨਹੀਂ ਕਹਿਣਾ ਚਾਹੁੰਦਾ ਕੀਤੇ ਆ, ਉਹ ਚਲੋ ਮੇਰੀ ਆਪਣੀ ਪਰਸਨਲ ਇੱਛਾ ਵੀ ਮੈਂ ਬੈਠਾ, ਬਟ ਮੈਂ ਹਰ ਕਿਸੇ ਦਾ ਸਤਿਕਾਰ ਕਰਦਾ। ਮੈਨੂੰ ਜਿਨ੍ਹਾਂ ਨੇ ਇੱਥੋਂ ਤੱਕ ਲਿਆਂਦਾ, ਮੇਰਾ ਉਹਨਾਂ ਨੂੰ ਵੀ thanks ਹੈ ਵੀ ਮੈਂ ਕਦੀ ਉਹਨਾਂ 'ਤੇ ਲਾਂਛਨ ਨਹੀਂ ਲਾਉਂਦਾ ਜਿਹਨੇ ਫੜ ਕੇ ਤੋਰਿਆ ਜਾਂ ਸਿਆਸਤ 'ਚ ਲਿਆਂਦਾ। ਮੇਰੀ ਇੱਕ ਆਦਤ ਹੈ ਵੀ ਮੈਂ ਇਲੈਕਸ਼ਨ ਲੜੀ ਜ਼ਿਲ੍ਹਾ ਪ੍ਰੀਸ਼ਦ ਦੀ, ਬੜੇ ਬੰਦੇ ਕਹਿੰਦੇ ਤੂੰ ਤੱਤਾ ਹੋ ਕੇ ਬੋਲ, ਆਉਂ ਬੋਲ ਇੱਦਾਂ। ਮੈਂ ਕਿਹਾ ਯਾਰ ਜੇ ਮੈਂ ਵੀ ਉਹੀ 10ਵੀਂ ਪਾਸ ਵਾਲੀਆਂ ਗੱਲਾਂ ਕਰਨੀਆਂ, ਆਉਂ ਕਰ ਦਾਂਗੇ ਜਾਂ ਊਂ ਕਰ ਦਾਂਗੇ, ਮੈਂ ਕਿਹਾ ਮੈਂ ਵੋਟਾਂ ਹਾਰ ਜੂੰਗਾ, ਜਿੱਤ ਦੂੰਗਾ, ਮੈਂ ਆਪਣੀ ਪਰਸੈਪਸ਼ਨ ਨਹੀਂ ਖਰਾਬ ਕਰਨੀ। ਮੈਂ ਗੰਦੇ ਸ਼ਬਦ, ਗੰਦੇ ਵਰਡ ਜਾਂ ਬਿਲੋ ਦਾ ਬੈਲਟ ਗੱਲਾਂ ਮੈਂ ਨਹੀਂ ਕਰ ਸਕਦਾ ਕਿਸੇ ਪ੍ਰਤੀ, ਨਾ ਮੈਂ ਕਰਨੀ। ਮੇਰੇ ਤੋਂ ਵੱਡੇ ਲੀਡਰ ਹੈ ਸਾਰੇ ਹੀ ਟੋਟਲ ਹਲਕੇ 'ਚ ਹੀ, ਮੈਂ ਉਹਨਾਂ ਸਾਰਿਆਂ ਦੀ ਰਿਸਪੈਕਟ ਕਰਦਾ। ਮੈਨੂੰ ਕੋਈ ਬੰਦਾ ਇਹ ਨਹੀਂ ਕਦੀ ਪੂਰੇ ਹਲਕੇ 'ਚ ਕਹਿ ਸਕਦਾ ਵੀ ਰਾਹੁਲ ਨੇ ਮਾਈਕ 'ਚ ਜਾ ਕੇ ਉਸ ਲੀਡਰ ਖਿਲਾਫ ਇੱਦਾਂ ਬੋਲਿਆ ਜਾਂ ਉਸ ਲੀਡਰ, ਕੋਈ ਬੰਦਾ ਹਲਕੇ ਸਗੋਂ ਮੇਰੀ ਸਿਫਤ ਕਰਦੇ ਵੀ ਕੋਈ ਗੱਲ ਨਹੀਂ, ਵੀ ਵਧੀਆ ਬੰਦਾ। ਫਿਰ ਯਾਰ ਜਸ਼ਨ ਜੀ, ਜੇ ਅਸੀਂ ਵੀ ਉਹੀ ਬਿਲੋ ਦਾ ਬੈਲਟ ਗੱਲਾਂ ਕਰਕੇ ਅੱਗੇ ਆਉਣਾ, ਫਿਰ ਸਾਡੇ ਪੜ੍ਹੇ ਲਿਖੇ ਹੋਣ 'ਚ ਅਤੇ ਪੁਰਾਣੇ ਜਿਹੜੇ ਲੀਡਰ ਤੁਰੇ ਆਉਣ ਡੇ ਉਹਨਾਂ 'ਚ ਫਰਕ ਕੀ ਰਹਿ ਗਿਆ? ਗੱਲ ਹੋਣੀ ਚਾਹੀਦੀ ਮੁੱਦੇ ਦੀ। ਅਗਾਂਹ ਸਮਾਂ ਚੇਂਜ ਹੋਣ ਵਾਲਾ ਹੈ, ਅਗਾਂਹ ਰੈਲੀਆਂ ਵਾਲਾ ਸਮਾਂ ਨਹੀਂ ਰਹਿ ਜਾਣਾ, ਅਗਾਂਹ ਇੰਟਲੈਕਚੁਅਲ ਪੋਲੀਟਿਕਸ ਹੋਊਗੀ। ਜਿਹੜਾ ਬੰਦਾ ਯੂਥ ਦੀ ਗੱਲ ਕਰੇਗਾ, ਜਿਹੜਾ ਬੰਦਾ ਮੈਡੀਕਲ ਦੀ ਗੱਲ ਕਰੇਗਾ ਪੁਆਇੰਟ 'ਤੇ, ਉਸ ਬੰਦੇ ਦਾ ਜ਼ਮਾਨਾ ਆਊਗਾ। ਜਿਹੜੇ ਬੰਦੇ ਨੇ ਚਿੱਕੜ ਸੁੱਟ ਸੁੱਟ ਕੇ ਲੀਡਰ ਬਣਨਾ, ਉਹਦਾ ਜ਼ਮਾਨਾ ਖਤਮ ਹੈ। ਸਿਸਟਮ ਪੂਰਾ ਚੇਂਜ ਹੋ ਗਿਆ, ਹੁਣ ਉਹ ਗੱਲਾਂ ਨਹੀਂ ਜੇ ਰਹਿ ਗਈਆਂ। ਲੋਕ ਸਿਆਣੇ ਹੋ ਗਏ ਜੇ। ਲੋਕ ਐਵੇਂ ਹਜੂਮਾਂ ਨੂੰ, ਰੈਲੀਆਂ ਨੂੰ, ਮੁੰਡਿਆਂ ਦਾ ਯੂਜ਼, ਆ ਜਾਓ 200 ਬੰਦਾ, ਕੀ ਗੱਲ ਮੁੰਡੇ ਵਿਹਲੇ ਆ? 200 ਬੰਦਾ ਕਿੱਥੋਂ ਲੈ ਕੇ ਆਈਏ? ਆਪਣੀ ਪੜ੍ਹਾਈ ਛੱਡਣ, ਕਾਲਜ ਚੋਂ ਬੰਕ ਮਾ ਕਿਉਂ ਆਉਣ ਵੀ? ਤੁਸੀਂ ਉਹਨਾਂ ਨੂੰ ਕੀ ਦੇਣਾ ਵੀ? ਇੱਧਰ ਨੂੰ ਆ ਜਾਓ, ਐਂ ਨੂੰ ਕੱਢ ਦਿਓ, 300 ਮੋਟਰਸਾਈਕਲ ਇਕੱਠਾ ਕਰ ਲਓ, ਕੋਈ ਫਾਇਦਾ ਹੈ ਗੱਲ ਦਾ? ਜਦੋਂ ਆਪਾਂ ਉਹਨਾਂ ਨੂੰ ਨੌਕਰੀ ਨਹੀਂ ਕਿਤੇ ਦੇ ਸਕਦੇ, ਕਿਤੇ ਉਹਨਾਂ ਦੀ ਹੈਲਪ ਨਹੀਂ ਕਰਾ ਸਕਦੇ, ਆਪਾਂ ਗੱਲ ਕਰੀਏ ਉਹਨਾਂ ਨੂੰ PCS level ਤੱਕ ਕਿੱਦਾਂ ਲੈ ਕੇ ਜਾਣਾ। ਇਸ ਤਰ੍ਹਾਂ ਦੀ ਟ੍ਰੇਨਿੰਗ, ਇਹੋ ਜਿਹੀ ਕੰਪੇਨਿੰਗਸ ਹੋਣੀਆਂ ਚਾਹੀਦੀਆਂ ਵੀ ਬੱਚਿਓ, ਤੁਹਾਡਾ 10ਵੀਂ ਪਾਸ ਜਦੋਂ ਹੁੰਦਾ ਬੱਚਾ, ਉਹਦੀ ਫਰਨਿਸ਼ਿੰਗ ਹੋਣੀ ਚਾਹੀਦੀ ਉਹਦੇ ਦਿਮਾਗ ਦੀ, ਉਹੋ ਜਿਹੇ ਕਲੱਬ ਬਣਨੇ ਚਾਹੀਦੇ ਆ ਵੀ ਤੂੰ ਅੱਗੇ ਪੜ੍ਹਨਾ ਕਿੱਧਰ ਨੂੰ ਹੈ। ਬੱਚਿਆਂ ਨੂੰ ਕਹਿਣਾ ਵੀ ਤੂੰ ਸੈਪਰੇਸ਼ਨ ਹੋਣੀ ਚਾਹੀਦੀ ਹੈ ਵੀ ਤੂੰ NDA ਕਰਨਾ ਆ, ਤੂੰ PCS ਦੀ ਤਿਆਰੀ ਕਰਨੀ ਹੈ, ਤੂੰ IPS ਦੀ ਕਰਨੀ ਹੈ, ਤੂੰ ਪਾਇਲਟ ਬਣਨਾ। ਇਸ ਤਰੀਕੇ ਨੂੰ ਡਾਇਰੈਕਸ਼ਨ ਖੜਨੀ ਪੈਣੀ ਹੈ, ਨਾ ਕਿ ਇਸ ਤਰੀਕੇ ਨੂੰ ਖੜਨੀ ਪੈਣੀ ਵੀ ਤੂੰ ਵੱਡਾ ਹੋ ਕੇ ਲੀਡਰ ਬਣ ਜੀਂ ਤੇ ਮੇਰੇ ਮਗਰ 400 ਮੁੰਡਾ ਇਕੱਠਾ ਕਰਕੇ ਲੈ ਆਈਂ। ਉਹ ਦੁਨੀਆ ਗਈ। ਕਿੰਨੇ ਕੁ ਮੁੰਡੇ ਸਾਡੇ PCS, IAS, IPS ਕੱਢਣ ਡੇ, ਵਿੱਚ ਹੀ ਫਸ ਜਾਂਦੇ, ਅੱਗੋਂ ਫਰਨਿਸ਼ਿੰਗ ਨਹੀਂ ਹੈਗੀ ਦਿਮਾਗ ਦੀ। ਲੀਡਰਾਂ ਨੂੰ ਇਸ ਪਾਸੇ ਨੂੰ ਗੱਲ ਖੜਨੀ ਪੈਣੀ ਹੈ, ਅੱਗੇ ਲੋਕਾਂ 'ਚ ਮੈਨੀਫੈਸਟੋ ਇਹ ਲੈ ਕੇ ਜਾਣਾ ਪੈਣਾ ਵੀ ਆਪਾਂ ਕਿੱਧਰ ਨੂੰ ਖੜਨਾ, ਮੈਡੀਕਲ ਲਾਈਨ ਨੂੰ ਸੁਧਾਰਨਾ ਕਿੱਦਾਂ।
ਜਿਹੜਾ ਬੰਦਾ, ਮੈਂ ਕਈ ਵਾਰੀ ਗੱਲ ਕਰਦਾ ਹੁੰਦਾ, ਵਧੀਆ ਪਾਰਟੀ ਨੂੰ ਵਧੀਆ ਮੁੰਡੇ, ਥੋੜ੍ਹੇ ਬੰਦੇ ਮੈਡੀਕਲ ਲਾਈਨ ਦੇ, ਥੋੜ੍ਹੇ ਬੰਦੇ ਲਾਅ ਲਾਈਨ ਦੇ, ਥੋੜ੍ਹੇ ਬੰਦੇ ਐਗਰੀਕਲਚਰਿਸਟ ਜਿਨ੍ਹਾਂ ਨੇ MSc agriculture ਕੀਤੀ ਹੈ, PhD ਕੀਤੀ ਹੈ, ਤਾਂ ਕਿ ਚੀਜ਼ਾਂ ਦਾ ਸੋਲਿਊਸ਼ਨ ਲੱਭਣ।
ਹੂੰ
ਆਪਾਂ ਜਦੋਂ ਕਿਸੇ ਚੀਜ਼ ਨੂੰ, ਮੰਨ ਲਓ ਪੰਜਾਬ ਨੂੰ ਕਿਸੇ ਸੰਕਟ ਚੋਂ ਬਾਹਰ ਕੱਢਣਾ, ਉਹਦੇ 'ਤੇ ਰਿਸਰਚਿੰਗ ਹੋਣੀ ਚਾਹੀਦੀ। ਪੋਲੀਟੀਕਲ ਬੰਦੇ ਵੀ ਉਹ ਹੋਣੇ ਚਾਹੀਦੇ ਵੀ ਜਿਹੜੇ ਕਮ ਸੇ ਕਮ ਰਿਸਰਚ ਤੇ ਕਰ ਸਕਣ। ਚਾਰ ਅਫਸਰ ਬੈਠੇ ਆ, ਚਾਰ ਅਫਸਰਾਂ ਨਾਲ ਬਰਾਬਰ ਦੀ ਬਹਿਸ ਹੋਏ, ਪੋਲੀਟੀਕਲ ਬੰਦਾ ਅਫਸਰ ਨੂੰ ਦੱਸੇ ਵੀ ਸਰ ਮੈਂ ਰਿਸਰਚ ਕੀਤੀ ਸੀ, ਇਸ ਗੱਲ ਤੇ ਤੁਸੀਂ ਕੱਢ ਕੇ ਦੱਸੋ ਆਹ ਚੀਜ਼ ਹੋ ਸਕਦੀ ਆ, ਇਹ ਕਰੋਪ ਅਸੀਂ ਪੰਜਾਬ 'ਚ ਲਿਆ ਸਕਦੇ ਹਾਂ, ਇਹ ਕਰੋਪ ਦੀ ਅਸੀਂ ਯੀਲਡ ਵੱਧ ਕਰ ਸਕਦੇ ਹਾਂ।
ਹੂੰ
ਪੋਲੀਟੀਕਲ ਬੰਦੇ ਨੂੰ ਅਫਸਰ ਨਾਲੋਂ ਵੱਧ ਨੌਲੇਜ ਹੋਏ ਬਈ ਯਾਰ ਹਾਂ ਵੀ ਅਫਸਰ ਨੂੰ ਟੈਨਸ਼ਨ ਹੋ ਗਈ ਵੀ ਮੈਂ ਇਹਦੇ ਦਿਮਾਗੀ ਲੈਵਲ ਤੋਂ ਉੱਤੇ ਦੀ ਚੀਜ਼ ਕੱਢ ਕੇ ਲਿਆਣੀ ਹੈ। ਉਹਦੀ ਆਪਸ 'ਚ ਉਹਨਾਂ ਦੋਵਾਂ ਦੀ ਪੇਸ ਰਲੇ, ਇੱਕ ਐਗਰੀਕਲਚਰ ਮਿਨਿਸਟਰ ਦੀ ਤੇ ਇੱਕ ਅਫਸਰ ਦੀ ਆਪਸ 'ਚ ਪੇਸ ਮਿਲੇ, ਉਹਨਾਂ ਨੂੰ ਸਮਝ ਲੱਗੇ ਵੀ ਵਾਕਈ ਯਾਰ ਇਹ ਇਸ ਕਰੋਪ ਦੀ ਗੱਲ ਕਰਨ ਡਿਆ, ਉਹਨੂੰ ਤੇ ਹਰ ਚੀਜ਼ ਦਾ ਪਤਾ। ਉਹ ਇੱਥੇ ਫਿਰ ਕਈ ਵਾਰੀ ਇੱਦਾਂ ਹੀ ਕਰ ਦਿੰਦੇ, ਜਦੋਂ ਮਗਰੋਂ ਉਹੀ ਬੰਦੇ ਆਣੇ, ਉਹਨਾਂ ਨੂੰ ਪਤਾ ਪੁਤਾ ਕੁਛ ਹੈ ਨਹੀਂ, ਜੋ ਅਫਸਰ ਨੇ ਕਹਿ ਦਿੱਤਾ ਗੱਲ ਮੁੱਕ ਗਈ। ਸੋ ਮੇਰੇ ਕਹਿਣ ਦਾ, ਮੈਂ ਕਨਕਲੂਡ ਕਰਦਾ ਗੱਲ ਨੂੰ, ਆਪਾਂ ਯੂਥ ਨੂੰ ਸਹੀ ਪਾਸੇ ਨੂੰ ਲਾਈਏ।
ਤੇ ਯੂਥ ਨੂੰ ਸਹੀ ਪਾਸੇ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਲਾ ਰਹੀ ਹੈ ਜੀ?
ਮੈਂ ਆਪਣੀ ਪਾਰਟੀ 'ਚ ਵੀ ਗੱਲ ਕਰਦਾ ਵੀ ਆਪਾਂ ਵਧੀਆ ਮੁੰਡੇ ਲੈ ਕੇ ਆਈਏ ਅੱਗੇ, ਜਿਹੜੇ ਪ੍ਰੋਬਲਮ 'ਚੋਂ ਕੱਢ ਸਕਣ, ਜਿਹੜੇ ਗਰਾਊਂਡ ਲੈਵਲ 'ਤੇ ਕਰ ਸਕਣੇ। ਦਿੱਲੀ ਗੱਲ ਚੱਲ ਰਹੀ ਹੈ, ਐਵੇਂ ਦੇ ਮੁੰਡਿਆਂ ਦੀ ਸਿਲੈਕਸ਼ਨ ਹੋਣੀ ਸ਼ੁਰੂ ਹੋ ਗਈ ਹੈ, ਜਿਹੜੇ ਇੰਟਲੈਕਚੁਅਲ ਮੁੰਡੇ ਆ, ਵੀ ਉਹਨਾਂ ਨੂੰ ਪਾਰਟੀ ਐਡਜਸਟ ਕਰਨਾ ਸ਼ੁਰੂ ਕਰ ਗਈ ਵੀ ਤੁਸੀਂ ਅੱਗੋਂ ਫਾਈਂਡਰ ਬਣੋ, ਪ੍ਰੋਬਲਮ ਫਾਈਂਡਰ ਬਣੋ, ਅਤੇ ਇਹ ਕੰਮ ਤੁਹਾਨੂੰ ਆਉਣ ਵਾਲੇ ਟਾਈਮ 'ਚ ਮਿਲੂਗਾ।
ਹੂੰ ਹੂੰ ਤੇ ਹੁਣ ਜਿਹੜੀ ਆਪਣੀ ਕਾਂਗਰਸ ਦੀਆਂ ਵੋਟਾਂ ਹੈ, ਜਿਹੜੀ ਯੂਥ ਕਾਂਗਰਸ ਦੀ ਵੋਟਾਂ, ਇਹਦੇ ਵਿਰੁੱਧ ਦੇ ਵਿੱਚ ਹੁਣ ਤੁਸੀਂ ਕੀ ਕੁਝ ਕਰੋਗੇ ਜੀ?
ਮੈਂ ਸਰ ਇੱਕ ਤਾਂ ਮੀਡੀਆ ਦਾ ਕੱਲ੍ਹ thanks ਕਰਦਾ, ਉਹਨਾਂ ਨੇ ਇੱਕ ਪਲੇਟਫਾਰਮ 'ਤੇ ਗੱਲ ਰੱਖੀ ਹੈ, ਕਾਫੀ ਟਾਈਮ ਤੋਂ ਫੋਨ ਆ ਰਹੇ ਆ ਇੱਧਰ ਉੱਧਰੋਂ। ਹੁਣ ਮੇਰੀ ਕੋਸ਼ਿਸ਼ ਆ ਵੀ ਮੈਂ ਪਾਰਟੀ ਨੂੰ ਵੀ ਸਮਝਾਵਾਂ, ਉਹਨਾਂ ਨੇ ਵੀ ਫੋਲੋ ਅਪ ਕੀਤੀ ਗੱਲ। ਇਹਦਾ ਕੋਈ ਲੱਭਦੇ ਹਾਂ ਹੱਲ ਜੀ ਵੀ ਮੁੰਡਿਆਂ ਦਾ ਘਾਣ ਨਾ ਹੋਏ, ਮੁੰਡੇ ਵਿਚਾਰਿਆਂ ਦੇ ਪੈਸੇ ਨਾ ਲੱਗਣ, ਜਾਂ ਊਂ ਇਲੈਕਸ਼ਨਾਂ ਨੂੰ ਇੰਟਰਨਲ ਸਟਰਕਚਰ ਨਾਲ ਕੋਈ ਮਤਲਬ ਨਹੀਂ ਕਿਸੇ ਵੀ ਪਾਰਟੀ ਨਾਲ, ਪਰ ਮੁੰਡਿਆਂ ਦੇ ਪੈਸੇ ਨਾ ਲੱਗਣ, ਕੈਲੀਬਰ ਵਾਲੇ ਮੁੰਡੇ ਅੱਗੇ ਆ ਜਾਣ, ਮਤਲਬ ਪੈਸੇ ਵਾਲੇ ਨਾ ਆਉਣ, ਸਿਲਵਰ ਸਪੂਨ ਨਾ ਆਉਣ।
ਹੂੰ ਤੇ ਇਹ ਤਾਂ ਇੱਕ ਮੌਕਾ ਦੂਜੀ ਪਾਰਟੀਆਂ ਦੇ ਲਈ ਵੀ ਹੈ, ਕਿਉਂਕਿ ਜਿਹੜੇ ਆਮ ਘਰਾਂ ਦੇ ਮੁੰਡੇ ਜਿਹੜੇ ਵਧੀਆ ਹੋ ਸਕਦੇ ਨੇ, ਤੁਸੀਂ ਆਪਣੀ ਪਾਰਟੀ 'ਚ ਲਿਆ ਸਕਦੇ ਹੋ।
ਬਿਲਕੁਲ, ਮੈਂ ਤੇ ਮੈਨੂੰ ਕਈ ਬੰਦਿਆਂ ਦੇ ਫੋਨ ਆਉਂਦੇ ਆ, ਆਪਾਂ ਉਹਨਾਂ ਨੂੰ ਕਰਨ ਡੇ ਆ ਟੱਚ ਵੀ ਯਾਰ ਛੱਡੋ ਤੁਸੀਂ ਪੈਸੇ ਵਾਲੀ ਗੇਮ, ਤੁਸੀਂ ਇੱਧਰ ਆਓ। ਉਹਨਾਂ ਦਾ ਜੀਅ ਕਰਦਾ ਵੀ ਹਾਂ ਇਹੋ ਜਿਹੇ ਬੰਦੇ ਬੈਠੇ ਉੱਥੇ ਜਿਹੜੇ ਆ ਗੱਲ ਕਰਦੇ ਆ। ਇਸ ਕਰਕੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਕਾਫੀ ਚੇਂਜ ਮਿਲੂਗਾ।
ਤੇ ਇਹ ਸੀਗੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ Rahul Qadian. ਇੱਦਾਂ ਦੀਆਂ ਹੋਰ ਗੱਲਬਾਤ ਅਤੇ ਖਬਰਾਂ ਦੇ ਲਈ ਦੇਖਦੇ ਰਹੋ Punjab click TV.